ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਅੱਜ ਡਾਕਟਰ ਦੀ ਗੱਲ ਕਰਦੇ ਹਾਂ। ਕਈ ਵਾਰੀ ਬੰਦਾ ਥੱਕ ਜਾਂਦਾ। ਮੈਂ ਵੀ ਇੱਕ ਟੀਚਰ ਹਾਂ, ਕਈ ਵਾਰੀ ਪੜ੍ਹਾਉਂਦੇ ਪੜ੍ਹਾਉਂਦੇ ਇੰਨਾ ਥੱਕ ਜਾਈਦਾ, ਸਿਰ ਸੁੱਟ ਕੇ ਸਟਾਫ ਰੂਮ 'ਚ ਜਾ ਕੇ ਬੈਠ ਜਾਈਦਾ। ਜੇ ਅਸੀਂ ਸਟਾਫ ਰੂਮ 'ਚ ਸੇਫ ਨਾ ਹੋਈਏ ਤਾਂ ਡਾਕਟਰ ਚਲੋ ਕਾਨਫਰੰਸ ਰੂਮ 'ਚ ਜਾ ਕੇ ਜਿੱਥੇ ਵੀ ਬੈਠ ਗਿਆ। ਸਕੂਲ 'ਚ ਮੈਨੂੰ ਵੀ ਲੱਗਦਾ ਕਿ ਮੈਂ ਇੱਕ ਸੀਨੀਅਰ ਕਲਾਸ ਨੂੰ ਪੜ੍ਹਾਉਣ ਵਾਲਾ ਟੀਚਰ ਹਾਂ ਔਰ ਮੈਨੂੰ ਕੋਈ ਨਹੀਂ ਕੁਛ ਕਹੂਗਾ, ਕੋਈ ਵੀ ਪ੍ਰਿੰਸੀਪਲ ਹੋਊਗਾ, ਕੋਈ ਵੀ ਕਿਸੇ ਨੂੰ ਵੀ ਲੱਗੂਗਾ। ਇਹ ਇੱਕ ਕਾਮਨ ਜਿਹੀ ਗੱਲ ਆ, ਹਰ ਇੱਕ ਬੰਦੇ ਨੂੰ ਲੱਗਦਾ ਕਿ ਮੈਂ ਤਾਂ ਬਹੁਤ ਪਾਵਰਫੁੱਲ ਆ, ਜਿਹੜੇ ਵੀ ਇੰਸਟੀਚਿਊਟ 'ਚ ਕੰਮ ਕਰ ਰਿਹਾ ਮੇਰੀ ਬੜੀ ਪਹੁੰਚ ਆ। ਅਤੇ ਜੇ ਉਹਨਾਂ ਨਾਲ ਬੇਪਤੀ ਉੱਥੇ ਕੀਤੀ ਜਾਂਦੀ ਹੈ, ਗਾਲੀ ਗਲੋਚ ਕੀਤੇ ਜਾਂਦੇ ਆ ਜਾਂ ਫਿਰ ਉਹਨਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਏ ਜਾਂਦੇ ਆ, ਤੇ ਫਿਰ ਲੱਖ ਲਾਹਨਤ ਆ ਤੁਹਾਡੇ ਪੜ੍ਹਨ ਦੇ ਵੀ ਜਾਂ ਫਿਰ ਤੁਹਾਡੇ ਇਲਾਜ ਕਰਾਉਣ ਦੇ ਵੀ। ਤੁਸੀਂ ਕਿਹੜੇ ਡਾਕਟਰ ਤੋਂ ਦਵਾਈ ਲੈਣ ਦੇ ਹੱਕਦਾਰ ਹੋ ਜੇ ਤੁਸੀਂ ਡਾਕਟਰਾਂ ਦੀ ਇੱਜ਼ਤਾਂ ਨੂੰ ਹੱਥ ਪਾਉਂਦੇ ਹੋ? ਠੀਕ ਹੈ, ਜਿਨ੍ਹਾਂ ਇੰਨੀ ਔਖੀ ਪੜ੍ਹਾਈ ਪੜ੍ਹੀ ਔਰ ਉਹਨਾਂ ਡਾਕਟਰਾਂ ਨੇ ਤੁਹਾਡਾ ਇਲਾਜ ਕੀਤਾ। ਮੇਰਾ ਆਪਰੇਟ ਹੋਇਆ, 3.5 ਘੰਟੇ ਡਾਕਟਰ ਜੀ ਖੜ੍ਹੇ ਰਹੇ, ਮੈਨੂੰ ਪਤਾ 3.5 ਘੰਟੇ ਆਪਰੇਸ਼ਨ ਚੱਲਿਆ। ਮੇਰੀ ਲੈਗ ਫ੍ਰੈਕਚਰ ਹੋ ਗਈ ਸੀ, ਸਰਜਰੀ ਹੋਈ, ਮੇਜਰ ਸਰਜਰੀ ਸੀ, ਡਾਕਟਰ ਸਾਹਿਬ ਨੇ ਬਾਅਦ 'ਚੋਂ ਬਤਾਇਆ। ਅਤੇ ਹੁਣ ਉਹ ਡਾਕਟਰ ਵੀ ਤਾਂ ਕਿਤੇ ਜਾ ਕੇ ਆਰਾਮ ਕਰੇਗਾ ਨਾ। ਚਲੋ ਜੈਂਟਸ ਡਾਕਟਰ ਸੀ ਅਤੇ ਉਹ ਡਾਕਟਰ ਸਾਹਿਬ ਵੀ ਤਾਂ ਆਰਾਮ ਕਰਨਗੇ। ਮੈਂ ਤਾਂ ਕਹਿੰਦੀ ਹਾਂ ਧੰਨਵਾਦ ਤੁਹਾਡਾ। ਅਤੇ ਆਪਾਂ ਪੇਮੈਂਟ ਜਿੰਨੀ ਦਿੰਦੇ ਹਾਂ ਨਾ, ਉਹਦੇ ਤੋਂ ਵੱਧ ਕਿਤੇ ਜਾ ਕੇ ਉਹ ਕਰਦੇ ਨੇ। ਫਿਰ ਰਾਤ ਨੂੰ ਤਕਲੀਫ ਹੋਈ ਮੈਨੂੰ, ਬਹੁਤ ਫੀਵਰ ਹੋਇਆ, ਨਰਸ ਨੇ ਫਿਰ ਡਾਕਟਰ ਨੂੰ ਫੋਨ ਕੀਤਾ, ਉਹ ਵਿਚਾਰੇ ਰਾਤ ਨੂੰ ਵੀ ਉੱਠੇ ਨਾ, ਆਨਸਰ ਕੀਤਾ, ਦਵਾਈਆਂ ਦੱਸੀਆਂ। ਅਤੇ ਜਿਹੜੇ ਲੋਕ ਡਾਕਟਰਾਂ ਨਾਲ ਇਹ ਵਿਹਾਰ ਕੀਤਾ ਨਾ, ਮੈਂ ਤਾਂ ਕਹਿੰਦੀ ਕੀੜੇ ਪਾ ਕੇ ਮਰਨ ਦੇ ਹੱਕਦਾਰ ਨੇ, ਜਿਨ੍ਹਾਂ ਨੂੰ ਇੱਕ ਟੈਬਲੇਟ ਨਾ ਦਿੱਤੀ ਜਾਵੇ, ਜਿਨ੍ਹਾਂ ਦਾ ਡਾਕਟਰ ਸਾਹਿਬ ਇਲਾਜ ਨਾ ਕੀਤਾ ਜਾਵੇ, ਇਹੋ ਜਿਹੀ ਮੈਂਟੈਲਿਟੀ ਦੇ ਲੋਕਾਂ ਦਾ। ਔਰ ਇੰਸਟੀਚਿਊਟ ਦੇ ਵਿੱਚ ਵੀ ਗੰਦੇ ਬੰਦੇ ਆ, ਜੇ ਉਹਨਾਂ ਦੀ ਕੰਪਲੇਂਟ ਕੀਤੀ ਜਾਂਦੀ ਹੈ ਤੇ ਉਹ ਸੁਣਦੇ ਨਹੀਂ। ਅਤੇ ਜਦੋਂ ਪਾਣੀ ਸਿਰੋਂ ਲੰਘਦਾ ਨਾ ਤੇ ਮੀਡੀਆ ਲੱਗਦਾ, ਫੇਰ ਹੀ ਪਤਾ ਲੱਗਦਾ ਕਿ ਗਲਤੀ ਕੀ ਕਿੱਥੇ ਹੋਈ ਹੈ। ਗਲਤੀ ਨੂੰ ਪਹਿਲਾਂ ਹੀ ਵਿਚਾਰੋ।